Sidhu Moose wala ਦੀ ਮਾਤਾ Charan ਕੌਰ ਜੀ ਨੇ ਅੱਜ ਫਿਰ ਇੱਕ ਪੋਸਟ ਪਾਈ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ, ਤੇ ਇਸ ਦੇ ਵਿੱਚ ਲਿਖਿਆ, ਅੱਜ ਲੱਜਾਂ ਵਰਗੇ ਵਾਲਾਂ ਨੂੰ ਦਿਲ ਬੰਨ੍ਹ ਕੇ ਬੰਨ੍ਹਿਆ ਸੀ, ਤੈਨੂੰ ਸਦੀਆਂ ਲਈ ਤੋਰਨ ਨੂੰ ਦਿਲ ਮੇਰਾ ਔਖਾ ਮੰਨਿਆ ਸੀ। ਕਿੱਥੇ ਤਾਂ ਸੀ ਸ਼ਗਨ ਮਨਾਉਣੇ ਚਾਵਾਂ ਨਾਲ ਸੀ ਸਿਹਰੇ ਲਾਉਣੇ, ਕੱਲੇ ਕੱਲੇ ਜੀਅ ਨੂੰ ਰੋਗ ਉਮਰਾਂ ਦੇ ਲਾ ਗਿਆ ਹੈ। ਜਾਂਦਾ ਜਾਂਦਾ ਜਨਮ ਲਈ ਸਾਰਾ ਜੱਗ ਰੁਆ ਗਿਆ ਹੈ। ਪੁੱਤ ਅੱਜ ਤੁਹਾਡੇ ਅੰਤਿਮ ਸੰਸਕਾਰ ਸੀ, ਮੇਰਾ ਸੋਹਣਾ ਪੁੱਤ ਨੂੰ ਮੈਂ ਕਦੇ ਤੱਤੀ ਵਾ ਨਾ ਲੱਗਣ ਦਿੱਤੀ ਸੀ, ਉਸੇ ਮੇਰੇ ਸੋਹਣੇ ਪੁੱਤ ਨੂੰ ਮੈਂ ਬਲਦੀ ਚਿਤਾ ਦੇ ਹਵਾਲੇ ਕਰ ਦਿੱਤਾ। ਮੈਂ ਉਹ ਮਨਹੂਸ ਘੜੀ ਸਾਰੀ ਉਮਰ ਨਹੀਂ ਭੁੱਲ ਸਕਦੀ ਤੇ ਨਾ ਇਹਨਾਂ ਹਕੂਮਤਾਂ ਨੂੰ ਭੁੱਲਣ ਦੇਵਾਂਗੀ। ਪੁੱਤ ਇਨਸਾਫ਼ ਦੀ ਇਹ ਜੰਗ ਅਸੀਂ ਜਾਰੀ ਰੱਖਾਂਗੇ। ਇਹ ਕੁਝ ਗੱਲਾਂ ਸੀ ਦੋਸਤੋ, ਜਿਹੜੀ ਕਿ ਮਾਤਾ Charan ਕੌਰ ਜੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਪਾ ਕੇ ਸ਼ੇਅਰ ਕੀਤੀਆਂ ਨੇ।